ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ ਨੂੰ ਬਿਸਰੈ ਨਾਉ, Nanak ਅਨਦਿਨ ਬਿਲਪਤੇ ਜਿਉ ਸੁੰਨੇ ਘਰ ਕਾਉ।
ਜਿਨ੍ਹਾਂ ਨੂੰ ਨਾਮ ਵਿਸਰ ਜਾਂਦਾ ਨਾ, ਉਹਨਾਂ ਦੇ ਵਿੱਚ ਕਰੋੜਾਂ ਔਗਣ ਪੈਦਾ ਹੋ ਜਾਂਦੇ ਨੇ। ਔਗਣ ਨਾਮ ਵੱਲ ਜਾਣ ਨਹੀਂ ਦਿੰਦਾ, ਸੱਚ ਵੱਲ ਨਹੀਂ ਤੁਰਨ ਦਿੰਦਾ ਔਗਣ। ਵਿਘਨ ਔਗਣ ਹੁੰਦਾ, ਜਿਹੜਾ ਰਾਹ 'ਚ ਰੁਕਾਵਟ ਪਾਵੇ ਉਹ ਵਿਘਨ ਹੀ ਹੈ।
ਹਾਂਜੀ
ਭਾਵੇਂ ਔਗਣ ਰੁਕਾਵਟ ਨੇ, ਹੋਰ ਰੁਕਾਵਟ ਕੀ ਹੈ? ਏਦਾਂ ਅਸੀਂ ਅਰਥ ਬਦਲ ਸਕਦੇ ਹਾਂ ਅਰਥਾਂ ਦੇ। ਇਹ ਡਿਕਸ਼ਨਰੀ ਤੇ ਅਸੀਂ ਨਿਰਾਪੁਰਾ ਨਿਰਭਰ ਨਹੀਂ ਕਰਦੇ, ਭਾਵਨਾ ਤੇ ਨਿਰਭਰ ਕਰਦੇ। ਭਾਵਨਾ ਕੀ ਹੈ, ਭਾਵ ਅਰਥ ਕੀ ਨੇ, ਭਾਵ ਅਰਥ ਤੇ ਨਿਰਭਰ ਕਰਦੇ, ਅੱਖਰਾਂ ਤੇ ਨਿਰਭਰ ਨਹੀਂ ਕਰਦੇ। ਕਵਿਤਾ ਦਾ ਹਮੇਸ਼ਾ ਭਾਵ ਅਰਥ ਹੁੰਦਾ।
ਹਾਂਜੀ, ਠੀਕ ਹੈ ਜੀ। ਵਿਘਨ ਦਾ ਭਾਵ ਰੁਕਾਵਟਾਂ ਹੈ ਜੀ, ਰੁਕਾਵਟ ਹੈਗੀ ਔਗਣ ਕਰਕੇ।
ਔਗਣ ਰੁਕਾਵਟ, ਔਗਣ ਰੁਕਾਵਟ ਹੈ, ਮੈਂ ਤਾਂ ਲੋਹੇ ਰੁਕਾਵਟ ਹੈ ਔਗਣ।
ਹਾਂਜੀ, ਕਿਉਂਕਿ ਜਿਹੜਾ ਨਾਉ ਹੈ ਇਹ ਤਾਂ ਗੁਣ ਹੈ, ਇਹਦਾ ਮਤਲਬ ਜੇ ਨਾਉ ਨਾ ਹੋਵੇ ਤਾਂ ਔਗੁਣ ਹੀ ਹੈ ਆਪਣੇ ਕੋਲ।
ਬਿਲਕੁਲ ਬਿਲਕੁਲ ਵਿਰੋਧ ਕਰਨ ਵਾਲਾ
ਹਾਂਜੀ, ਠੀਕ ਹੈ ਜੀ। Nanak ਅਨਦਿਨ ਬਿਲਪਤੇ ਜਿਉ ਸੁੰਨੇ ਘਰ ਕਾਉ।
ਉਹ ਕਹਿੰਦੇ ਅੰਦਰ ਬਿਲਪਤੇ ਦਿਨ ਰਾਤ ਬਿਰਲਾਪ ਕਰਦੇ ਨੇ ਮਾਲਾ ਲੈ ਕੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਬਿਰਲਾਪ ਹੈ। ਵਿਗੜ ਅੱਗੇ ਹੋਏ ਨੇ, ਨਾਮ ਵਿਸਰਿਆ ਹੋਇਆ ਇਹਨਾਂ ਨੂੰ। ਕੋਈ ਰਾਮ ਰਾਮ ਕਰਦਾ, ਕੋਈ ਹਰੇ ਹਰੇ ਕਰਦਾ, ਕੋਈ ਖੁਦਾ ਖੁਦਾ ਕਰਦਾ, ਕੋਈ ਕੁਛ ਕਰਦਾ। ਅੰਦਰ ਬਿਲਪਤੇ ਜਿਉ ਸੁੱਜੇ ਘਰ ਕਾਉ। ਜਿਵੇਂ ਸੁਣਨੇ ਘਰ ਕਾਉ ਕਰਦਾ ਹੁੰਦਾ, ਕਾਉ ਵੀ ਬਨੇਰੇ ਤੇ ਬੈਠ ਕੇ ਕਾਂ ਕਾਂ ਕਰਦਾ, ਅੰਦਰ ਨਹੀਂ ਵੜਦਾ ਹੁੰਦਾ। ਆਓ ਅੰਦਰ ਵੜ ਕੇ ਤਾਂ ਉਹਨੂੰ ਪਤਾ ਵੀ ਜੇ ਬਾਹਰ ਬੰਦ ਕਰਤਾ ਗੈਰ ਫਿਰ ਵਿੱਚੇ ਰਹਿ ਜੂਗੇ। ਤਾਂ ਅਗਲਾ ਦੇਖ ਕੇ ਜੇ ਉੱਤਰਲਾ ਵੀ ਥੱਲੇ ਵਿਹੜੇ ਤਾਂ ਵੀ ਪਹਿਲਾਂ ਦੇਖ ਲੈਂਦਾ ਵੀ ਕੋਈ ਨੇੜੇ ਤਾਂ ਨਹੀਂ ਹੈ। ਜੋ ਸੁੱਜੇ ਘਰ ਕਾਉ ਮਿਲਪਦਾ ਹੈ, ਕੋਈ ਨਿਕਲੇ ਬਾਹਰ ਕੁਝ ਪਾਵੇ, ਐ ਬਿਰਲਾਪ ਕਰਦੇ ਨੇ। ਪਰ ਉਹਦੀ ਤਾਂ ਬਦਨਾਮੀ ਕਰਦੇ ਨੇ ਜਿਹੜਾ ਘਰ ਵਾਲਾ,
ਹਾਂਜੀ,
ਘਰ ਵਾਲੇ ਦੀ ਤਾਂ ਨਿੰਦਿਆ ਕਰਦੇ ਨੇ। ਉਹ ਇਹਨਾਂ ਦੀ ਕਿਉਂ ਪੁੱਛੇ ਬਾਹਰ ਆ ਕੇ, ਇਹੀ ਨਿੰਦਿਆ। ਰਾਮ ਰਾਮ ਕਰਨਾ ਨਿੰਦਿਆ, ਵਾਹਿਗੁਰੂ ਵਾਹਿਗੁਰੂ ਕਰਨਾ ਨਿੰਦਿਆ, ਲੋਕ ਜਪਣਾ ਨਹੀਂ ਹੈ, ਇਹ ਨਿੰਦਿਆ। ਇਹੀ ਤਾਂ ਨਿੰਦਿਆ, ਨਿੰਦਿਆ ਹੋਰ ਕੀ ਹੈ?
ਕਹਿੰਦਾ ਭਾ ਜਿਹੜਾ ਉਹ ਸ਼ਬਦ ਹੈਗਾ ਕੋਈ ਬੋਲੇ ਰਾਮ ਰਾਮ, ਉਹ ਸਾਰਾ ਹੀ ਆ ਜਾਂਦਾ ਹੈ, ਅਖੀਰੀ ਪੰਕਤੀ ਨੂੰ ਛੱਡ ਕੇ ਉਹ ਸਾਰਾ ਹੀ ਆ ਜਾਂਦਾ ਵਿੱਚ ਹੈ ਜੀ।
ਹਾਂ ਹਾਂ
ਠੀਕ ਹੈ, ਉਹ ਸਾਰੇ ਬਿਲਪਦੇ ਹੀ ਹੈ, ਕੋਈ ਨਹਾਉਂਦਾ ਹੈ, ਕੋਈ ਕੱਪੜੇ ਪਾਉਂਦਾ ਹੈ, ਕੋਈ ਹੱਜ ਜਾਂਦਾ ਹੈ।
ਹਾਂ, ਕੋਈ ਬੋਲੇ ਖੁਦਾ ਹੈ, ਕੋਈ ਬੋਲੇ ਗੁਸਈਆ, ਕੋਈ ਹਲਾਏ, ਕੁਛ ਬੋਲਦਾ ਕੋਈ ਕੁਛ ਬੋਲਦਾ।
ਹਾਂ, ਕੋਈ ਪੰਛ,
ਜੋ ਸੂਚੇ ਘਰ ਖਾਉ ਸਾਰੇ ਬੋਲਦੇ ਨੇ।
ਹਾਂਜੀ, ਕੋਈ ਪੰਛ ਭਿਸ਼ਤ ਕੋਈ ਸੁਰਗਿੰਦੂ, ਉਹੀ ਗੱਲ ਹੈ ਜੀ।
ਹਾਂ,
ਠੀਕ ਹੈ ਜੀ, ਸਿਰਫ ਅਖੀਰੀ ਪੰਕਤੀ ਚ ਹੈ, ਕਹੋ Nanak ਜਨ ਹੁਕਮ ਪਛਾਤਾ।
ਉਹ ਉਸੇ ਤੋਂ ਤਾਂ ਭੁੱਲੇ ਹੋਏ ਨੇ, ਕੋਈ ਤਾਂ ਵਿਸਰਿਆ ਹੋਇਆ ਹੁਕਮ ਪਛਾਤਾ।
ਸੁੱਜੇ ਘਰ ਕਹੂੰ ਬੋਲੀ ਜਾਂਦੇ ਨੇ।
ਠੀਕ ਹੈ ਜੀ।
ਇਹਦਾ ਉਹ ਕੰਮ ਆ ਰਹੀ ਹੈ, ਘਰ ਘਰ ਵਾਲਾ ਤਾਂ ਘਰੇ ਹੈ,
ਅੱਛਾ ਜੀ।
ਉਹ ਇਹਨਾਂ ਦੀ ਸੁਣਦਾ ਹੀ ਨਹੀਂ, ਇਹ ਘਰ ਹੀ ਨਹੀਂ ਲੈਣਦੇ ਹੈ।
ਠੀਕ ਹੈ ਜੀ।
ਇਹ ਤਾਂ ਨਿੰਦਿਆ ਕਰਦੇ ਨੇ, ਘਰ ਵਾਲੇ ਤੇ ਨਿੰਦਿਆ ਕਰਦੇ ਨੇ, ਉਹਦੇ ਕੁਝ ਭਾਲਦੇ ਨੇ ਫਿਰ।
ਜਿਹੜਾ ਸੁੰਨੇ ਘਰ ਦੇ ਵਿੱਚ ਤਾਂ ਅੰਦਰ ਫਿਰ ਕੋਈ ਹੈ ਹੀ ਨਹੀਂ ਘਰ ਦੇ, ਇਹਦਾ ਮਤਲਬ
ਇਹਨਾਂ ਵਾਸਤੇ ਹੀ ਸੁਣਨਾ, ਘਰ ਤਾਂ ਸੁਣਨਾ ਕਦੇ ਹੈ ਹੀ ਨਹੀਂ। ਜਦ ਕੋਈ ਬੋਲਦਾ ਨਹੀਂ ਆਪੇ ਸੁਣਨਾ। ਸੁਣਨਾ ਇਹ ਹੁੰਦਾ ਕੋਈ ਬੋਲਦਾ ਨਹੀਂ ਹੈ। ਜਿੱਥੇ ਜਿੱਥੇ ਸਾਰੇ ਚੁੱਪ ਨੇ ਨਾ, ਅੰਦਰ ਘਰ ਭਰਿਆ ਹੋਇਆ, ਉਹ ਸੁੰਨਾ ਘਰ ਹੈ, ਸੁੰਨਾ ਲਫ਼ਜ਼ ਤੋਂ ਬਣਿਆ ਹੋਇਆ।
ਵੀ ਸੁੰਨੇ ਤੋਂ ਭਾਵ ਲੈਣਾ ਵੀ ਘਰੇ ਹੈ ਤਾਂ ਸਹੀ, ਪਰ ਉਹ ਬੋਲਦਾ ਨਹੀਂ ਕਿਉਂਕਿ ਸਾਨੂੰ ਬੁਲਾਉਣਾ ਨਹੀਂ ਆਉਂਦਾ।
ਜੋ ਆਵਾਜ਼ ਕੱਢ ਰਿਹਾ ਹੈ ਗਲਤ ਕੱਢ ਰਿਹਾ ਉਹ ਆਵਾਜ਼।
ਗਲਤ ਤੋਂ ਕੀ ਭਾਵ ਹੈ ਜੀ?
ਰਾਮ ਕਹਿ ਰਿਹਾ ਉਹ, ਕਿਹਨੂੰ ਕਹਿ ਰਿਹਾ ਰਾਮ? ਤਾਂ ਪਰਮੇਸ਼ਰ ਨੂੰ ਨਾਮ ਰਾਮ ਕਰ ਰਿਹਾ। ਇਹ ਤਾਂ ਨਹੀਂ ਕਹਿਣਾ ਮੈਂ ਰਾਮ ਕੀ ਅੰਸ਼। ਔਰ ਰਾਮ ਤਾਂ ਫਿਰ ਤੇਰੇ ਅੰਦਰ ਹੈ, ਬਾਹਰ ਦੁਨੀਆ ਕੀ ਸੁਣਾ ਰਹੇ, ਰੌਲਾ ਕਾਹਦਾ ਪਾ ਰਹੇ, ਲਾਭ ਕਾਹਦਾ ਕਰ ਰਹੇ? ਰਾਮ ਅੰਦਰ ਹੈ, ਪਾਸੇ ਜਾ ਕੇ ਜੁੜ ਗਿਆ ਉਧਰ। ਅੰਦਰ ਨੂੰ ਆਵਾਜ਼ ਮਾਰ, ਫਿਰ ਬਾਹਰ ਨੂੰ ਆ ਕੇ ਮਾਰਦਾ ਆਵਾਜ਼। ਤੂੰ ਰਾਮ ਬਾਹਰ ਬਣ ਕੇ ਆਵਾਜ਼ਾਂ ਮਾਰਦਾ, ਰਾਮ ਅੰਦਰ ਹੈ। ਇਹ ਤਾਂ ਵਿਘਨ ਲੱਗਿਆ, ਵਿਘਨ ਹੋਰ ਕੀ ਲੱਗਿਆ?
ਇਹ ਜਪਣਾ ਹਿਰਦੇ 'ਚ ਸੀਗਾ, ਲੋਕਾਂ ਨੂੰ ਦਿਖਾਉਣ ਵਾਸਤੇ ਬਾਹਰ ਬੋਲਣ ਲੱਗ ਗਿਆ।
ਹਾਂ, ਇਹ ਵਿਘਨ ਉਲਟੇ ਦਾ ਪੈ ਗਿਆ,
ਠੀਕ ਹੈ ਜੀ।
ਚਾਹੇ ਕਿਸੇ ਨੇ ਪਾਤਾ, ਚਾਹੇ ਦੇਖਾ ਦੇਖੀ ਪੈ ਗਿਆ।
ਮਹੱਲਾ ਪੰਜਵਾਂ। ਤੇਰੀ ਮਿਲਾਵਾ ਜਾਤੀਐ ਸਾਈ ਸੁਹਾਵੀ ਰੁੱਤ, ਘੜੀ ਮੋਹਤ ਨਾ ਬਿਸਰੈ Nanak ਰਵੀਐ ਨਿਤ।
ਜਿਹਨਾਂ ਨਾਲ ਪਤੀ ਨਾਲ ਮਿਲਾਵਾ ਹੋ ਜਾਂਦਾ ਹੈ, ਕਿਤੀ ਮਿਲਾਵਾ ਜਾਤੀ ਹੈ ਜਦ ਹੋ ਜਾਂਦਾ ਹੈ ਹਿਰਦੇ ਨਾਲ ਮਿਲਾਵਾ, ਜਿਹਨੂੰ ਰਾਮ ਮਿਲ ਜਾਂਦਾ, ਜਿਹੜਾ ਰਾਮ ਨਾਲ ਜੁੜ ਜਾਂਦਾ, ਉਹ ਫਿਰ ਬਿਰਲਾਪ ਨਹੀਂ ਕਰਦਾ।
ਹਾਂਜੀ।
ਸਾਈ ਸੁਹਾਵੀ ਰੁੱਤ, ਉਹਨੂੰ ਬਿਰਲਾਪ ਕਰਨ ਦੀ ਕੀ ਲੋੜ ਹੈ?
ਠੀਕ ਹੈ।
ਉਹ ਬਿਰਲਾਪ ਤਾਂ ਓਨਾ ਚਿਰ ਕਰਦਾ ਟੱਬਰ ਜਿੰਨਾ ਚਿਰ ਕਿਡਨੈਪ ਕੀਤਾ ਹੋਇਆ ਬੱਚਾ ਮਿਲਿਆ ਨਹੀਂ। ਜਦ ਮਿਲ ਜਾਂਦਾ ਫਿਰ ਬਿਰਲਾਪ ਕਰਦਾ। ਫਿਰ ਜੇ ਬਿਰਲਾਪ ਆ ਖੁਸ਼ੀ ਦਾ ਆ ਗਿਆ, ਖੁਸ਼ੀ ਦਾ ਵੀ ਹੁੰਦਾ।
ਹੂੰ
ਅਸੀਂ ਵੀ ਤਾਂ Gurbani ਗਾਉਂਦੇ ਹਾਂ ਉੱਚੀ, ਉਹ ਬਿਰਲਾਪ ਆ, ਉਹ ਖੁਸ਼ੀ ਨੂੰ ਗਾਉਂਦੇ ਹਾਂ। ਉਹ ਖੁਸ਼ੀਆਂ ਖੇੜਿਆਂ ਵਾਸਤੇ ਗਾਉਂਦੇ ਹਾਂ Gurbani. Gurbani ਬੋਲਣਾ ਨਾ ਬੋਲਣਾ ਕਿਤੇ ਹਰ ਜਗ੍ਹਾ ਹੀ ਰਾਮ ਬੋਲਣਾ ਕੁਰਲਾਉਣਾ। ਰਾਮ ਕਹਿਣ ਮੈਂ ਭੇਦ ਹੈ, ਇੱਕ ਰਾਮ ਕਹਿਣਾ ਕੁਰਲਾਉਣਾ, ਇੱਕ ਰਾਮ ਕਹਿਣਾ ਜਾਇਜ਼ ਹੈ। ਰਾਮ ਕਹਿਣ ਮੈਂ ਭੇਦ ਹੈ ਤਾਂ ਮੈਂ ਇੱਕ ਵਿਚਾਰ, ਇੱਕ ਰਾਮ ਸਭੈ ਕਹੇ। ਜਿਹੜੇ ਸਾਰੇ ਰਾਮ ਕਹਿੰਦੇ ਨੇ ਨਾ ਉਹ ਕੁਰਲਾਉਣਾ।
ਹਾਂਜੀ।
ਇੱਕ ਕੌਤਕਹਾਰ, ਇੱਕ ਰਾਮ ਕਿਹਾ ਹੋਇਆ ਐਸਾ ਮਨ ਬੁੱਧੀ ਬਦਲ ਕੇ ਰੱਖ ਦਿੰਦਾ, ਦੁਨੀਆ ਨਾਲ ਚਾਲ ਪੁੱਠੀ ਕਰ ਦਿੰਦਾ ਮਨ ਬੁੱਧੀ ਦੀ। ਦੁਨੀਆ ਬਾਹਰ ਖੋਜਦੀ ਹੈ, ਅੰਦਰ ਖੋਜਦਾ।
ਸਾਈ ਸੁਹਾਵੀ ਰੁੱਤ,
ਉਹੀ ਰੁੱਤ ਸੁਹਾਵੀ ਹੈ ਜਦ ਤੈਨੂੰ ਮਿਲਾਵਾ ਹੋ ਜਾ।
ਘੜੀ ਮੋਹਤ ਨਾ ਬਿਸਰੈ Nanak ਰਵੀਐ ਨਿਤ।
ਫਿਰ ਘੜੀ ਮੌਤ ਵਿਸਰਦਾ ਹੀ ਨਹੀਂ। Nanak ਰਵੀਏ ਨਿਤ। ਫਿਰ ਰਾਮ ਰਾਮ ਉੱਚੀ ਉੱਚੀ ਆ ਜਿਹੜਾ ਕਰਦੇ ਨੇ ਮਾਲਾ ਨੇ, ਇਹਦੀ ਕੀ ਲੋੜ ਰਹਿ ਗਈ? ਆ ਬਿਰਲਾਪ ਦੀ ਲੋੜ ਰਹਿ ਗਈ ਫਿਰ।
ਲੈ ਜੋ ਲੱਭਦੇ ਸੀ ਉਹ ਮਿਲ ਗਿਆ ਪਹਿਲਾਂ।
ਕਿਉਂ ਮਿਲਿਆ ਹੋਇਆ ਕੋਲ ਹੈ, ਵਿਛੋੜਾ ਹੀ ਨਹੀਂ।
ਹਾਂਜੀ।
ਇਹ ਬਿਰਲਾਪ ਕਾਹਦਾ ਹੈ? ਸਾਰੀ ਉਮਰ ਬਿਰਲਾਪ ਹੈ, ਮਿਲਿਆ ਕਿਸੇ ਨੂੰ। ਜੇ ਮਿਲ ਜਾਂਦਾ ਬਿਰਲਾਪ ਹਟ ਜਾਂਦਾ।
ਪੌੜੀ। ਸੂਰਬੀਰ ਬਰਿਆਮ ਕਿਨੇ ਨਾ ਹੋੜੀਐ, ਫੌਜ ਸਤਾਣੀ ਹਾਠ ਪੰਚਾਂ ਜੋੜੀਐ।
ਬੜੇ ਬੜੇ ਸੂਰਬੀਰ ਹੋਏ ਨੇ ਇੱਥੇ, ਵਰਿਆਮ ਹੋਏ ਨੇ, ਯੋਧੇ ਹੋਏ ਨੇ, ਰਾਮਚੰਦਰ ਵਰਗੇ, ਕ੍ਰਿਸ਼ਨ ਵਰਗੇ। ਇਹਨਾਂ ਨਾਲ ਹੋੜੀ ਹੈ, ਕਿਸੇ ਤੋਂ ਨਹੀਂ ਮੌਤ ਤੋਂ ਬਚਿਆ ਜਾ ਸਕਿਆ। ਮੌਤ ਦਾ ਫਰਮਾਨ ਕਿਸੇ ਨੇ ਨਹੀਂ ਵਾਪਸ ਕੀਤਾ, ਭੇਜਿਆ। ਪੰਚਾਂ ਨੇ ਕੀ ਕੀਤਾ? ਪੰਜ ਸੰਤ, ਪੰਜ ਪਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਾਹ ਵਾਲ। ਭਗਤਾਂ ਨੇ ਕੀ ਕੀਤਾ?
ਫੌਜ।
ਫੌਜ ਸਤਾਵੀ, ਉਹਨੇ ਫੌਜ ਜੋੜ ਲਈ, ਕਾਹਦੀ? ਗੁਣਾਂ ਦੀ। ਸਤਾਵੀ ਸ਼ਕਤੀਸ਼ਾਲੀ ਫੌਜ ਜੋੜ ਲਈ, ਖਾਲੀ ਗੁਣਾਂ ਦੀ। ਉੱਥੇ ਔਗਣੇ ਔਗਣ ਆ ਗਏ ਤੇ ਜਦ ਵਿਸਰਿਆ ਸੀ, ਵਿਸਰਦੀ ਸਾਰ ਔਗਣੇ ਔਗਣ ਆ ਗਏ ਸੀ।
ਅੱਛਾ,
ਇੱਥੇ ਗੁਣਾਂ ਦੀ ਫੌਜ ਜੋੜ ਲਈ। ਹਾਠ ਹਠੀਲੀ ਫੌਜ ਹੈ, ਪਿੱਛੇ ਹਟਣ ਵਾਲੀ ਦੀ, ਪੈਰ ਰੱਖਣ ਵਾਲੀ ਦੀ, ਮੌਤ ਤੋਂ ਡਰਨ ਵਾਲੀ ਦੀ। ਮੌਤ ਇਹਨਾਂ ਨੂੰ ਕੁਝ ਕਹਿ ਹੋਈ ਦੀ, ਮੌਤ ਦੀ ਤਾਂ ਫੌਜ ਹੈ। ਕਾਲ ਪੁਰਖ ਨੇ ਇਹਨਾਂ ਨੂੰ ਕੀ ਕਹਿਣਾ, ਉਹਦੀ ਉਹ ਤਾਂ ਫੌਜ ਹੈ। ਪੰਚਾਂ ਜੋੜੀ ਹੈ, ਪੰਚਾਂ ਨੇ ਜੋੜ ਲਈ। ਆ ਜਾ, ਫਿਰ ਕੀ ਕੀਤਾ ਜੋੜ ਕੇ? ਕਾਲ ਪੁਰਖ ਦਾ ਮਰਦਾ ਮਾਨ, ਕਾਲ ਪੁਰਖ ਦਾ ਮਾਨ। ਕਾਲ ਪੁਰਖ ਕਹਿੰਦੇ ਆ ਜਾਵੇ ਹੁਣ ਭਿੜ ਲੈ। ਉਹ ਕਹਿੰਦਾ ਨਾ ਤੁਹਾਡੇ ਨਾਲ ਨਹੀਂ ਭਿੜਨਾ, ਤੁਸੀਂ ਤਾਂ ਮੇਰੀ ਫੌਜ ਆਪਸ ਵਿੱਚ ਲੜੀਦਾ ਹੁੰਦਾ। ਲਾਲਾਂ ਤਾਂ ਪਰ ਇਹਨਾਂ ਨਾਲ ਜਿਹੜੇ ਵਿਰੋਧੀ ਨੇ, ਵਿੱਦਿਆ ਕਰਦੇ ਨੇ, ਡੁਪਲੀਕੇਟ ਰਾਮ ਬਣਾਈ ਬੈਠੇ ਨੇ, ਬਾਹਰ ਟੋਲਦੇ ਨੇ, ਮਾਰ ਮਾਰ ਗਏ ਜਿਨ ਰਾਮ ਨੂੰ ਜਾਂਦੇ ਹੋ। ਤੁਸੀਂ ਤਾਂ ਰਾਮ ਜਾਣ ਲਿਆ, ਤੁਸੀਂ ਜਿਉਂਦੇ ਜਾਓਗੇ, ਸਰੀਰ ਛੱਡੋਗੇ ਇੱਥੇ, ਸਰੀਰ ਤਾਂ ਰੱਖ ਲੈਣੇ ਨੇ ਹੋ ਰਹੀ, ਪਰ ਭੇਜਣਾ ਤੁਹਾਨੂੰ ਜਿਉਂਦਿਆਂ ਨੂੰ ਹੀ ਹੈ।
ਠੀਕ ਹੈ ਜੀ। ਲੋਕ ਅਵਗੁਣਾ ਕੀ ਬੰਨੇ ਗੰਠੜੀ, ਗੁਣ ਨਾ ਬਿਹਾਜੇ ਕੋਈ, ਇਹ ਗੁਣ ਬਿਹਾਜਣ ਵਾਲੇ ਹੈ ਜੀ। ਦਸ ਨਾਰੀ ਔਧੂਤ ਦੇਨ ਚਮੋੜੀਐ, ਜਿਣ ਜਿਣ ਲੈਣ ਰਲਾਏ ਇਹੋ ਇਹਨਾਂ ਲੋੜੀਐ।
ਦਸ ਬੰਦ ਨੇ ਇਹਨਾਂ ਦੇ, ਦਸ ਜਗ੍ਹਾ ਸ਼ਕਤੀ ਹੈ, ਗੋਡਿਆਂ 'ਚ ਹੈ, ਗਿੱਟਿਆਂ 'ਚ ਹੈ, ਜਿਵੇਂ ਗੁੱਟਾਂ ਦੇ ਵਿੱਚ ਹੈ, ਮੋਢਿਆਂ 'ਚ ਹੈ, ਇਹ ਦਸ ਜਗ੍ਹਾ ਸ਼ਕਤੀ ਮੰਨਦੇ ਨੇ।
ਅੱਛਾ ਜੀ।
ਇਹ ਜਿਹੜਾ ਧੂਤ ਨੇ ਚਮੋੜੀ ਹੈ ਚੰਮ ਦੇ ਵਿੱਚ, ਚਮੋੜੀ ਚੰਮ ਦੇ ਸਰੀਰ 'ਚ ਬੰਨੀ ਹੋਈ ਹੈ, ਹੋਰ ਕਿੱਥੇ ਬੰਨੀ ਹੋਈ? ਇਹਨੂੰ ਚਮੇੜੀ ਹੋਈ ਹੈ। ਦਸੇ ਬੰਦ ਛੁੱਟ ਕੇ ਕਹਿੰਦਾ ਫਿਰ Kabir, ਦਸੇ ਬੰਦਾ ਜੋ ਖਿੱਚ ਲਈ, ਜਾਂ ਖਿੱਚ ਤੇਜ ਜਬ ਲੀਨੋ, ਜਾਂ ਤੇਜ ਖਿੱਚਿਆ, ਦਸੇ ਬੰਦਾ ਜੋ ਖਿੱਚਿਆ ਗਿਆ, ਸਾਰੇ ਖਿੱਚਿਆ ਗਿਆ।
ਜਦ ਧਰਤੀ ਦਾ ਪਾਣੀ ਸੁੱਕਦਾ ਸਾਰੇ ਸੁੱਕ ਜਾਂਦਾ, ਉਹ ਦਰਖਤਾਂ ਦੇ ਵਿੱਚ ਵਾਲਾ ਵੀ ਸੁੱਕ ਜਾਂਦਾ, ਦਰਖਤ ਵੀ ਸੁੱਕ ਜਾਂਦੇ ਨੇ।
ਜਿਣ ਜਿਣ ਲੈਣ ਰਲਾਏ ਇਹੋ ਇਹਨਾਂ ਲੋੜੀਏ।
ਇਹਨਾਂ ਨੂੰ ਲੋੜ ਕਾਹਦੀ ਹੈ? ਆਪਣੇ ਚੇਲੇ ਵਧਾਈ ਜਾਂਦੇ, ਆਪ ਪ੍ਰਚਾਰ ਕਰਕੇ ਨਾ ਚੇਲੇ ਵਧਾਉਂਦੇ ਨੇ, ਆਪਣੇ ਚੇਲੇ ਬਣਾਉਂਦੇ ਨੇ, ਅਮਰ ਹੋ ਜਾਈਦਾ, ਉਹ ਹੋ ਜਾਈਦਾ, ਉਹ ਹੋ ਜਾਈਦਾ। ਚੇਲਿਆਂ ਦੀ ਫੌਜ ਜ਼ਰੂਰ ਇਕੱਠੀ ਕਰਦੇ ਨੇ,
ਜਿਣ ਦਾ ਭਾਵ ਹੈ ਜਿੱਤ ਕੇ,
ਜਿਹਨਾਂ ਨੂੰ ਜਿੱਤ ਲੈਂਦੇ ਨੇ ਉਹੀ ਇਹਨਾਂ ਦੇ ਚੇਲੇ ਬਣਦੇ ਨੇ।
ਨਾ ਤਾਂ ਸੱਚ ਇਹਨਾਂ ਨੂੰ ਪਤਾ ਜਿੱਤਣ ਵਾਲਿਆਂ ਨੂੰ, ਨਾ ਸੱਚ ਹਾਰਨ ਵਾਲਿਆਂ ਨੂੰ ਪਤਾ ਹੈ।
ਜਿੱਤਣ ਵਾਲਿਆਂ ਨੂੰ ਤਾਂ ਖੈਰ ਪਤਾ ਹੁੰਦਾ ਨਹੀਂ, ਹਾਰਨ ਵਾਲੇ ਅਣਜਾਣ ਹੁੰਦੇ ਨੇ।
ਅੱਛਾ ਜੀ,
ਆਪ ਚਾਹੇ ਮੁੜ ਕੇ ਆਇਆ ਹੋਵੇ ਕੈਲਾਸ਼ ਪਰਬਤ ਤੋਂ ਵੀ ਗਾਹਾਂ ਰਾਹ ਹੈ ਨਹੀਂ, ਆ ਮੁੜਿਆ ਉਹਦਾ ਦੂਆ ਚੜ੍ਹ ਚੱਲ, ਦੂਏ ਨੂੰ ਕਹਿੰਦਾ ਭਾਜਾ ਭਾਜਾ, ਉੱਥੇ ਕੋਲ ਹੀਰੇ ਜਵਾਹਰਾਤ ਨੇ ਮੈਂ ਬੜੇ ਦਰਸ਼ਨ ਕਰਕੇ ਆਇਆ, ਰਾਜੇ ਮੁੜਿਆ ਹੋਵੇ। ਨਹੀਂ ਨਹੀਂ ਕਹਿੰਦੇ ਉੱਥੇ ਕੁਝ ਹੈ ਨਹੀਂ, ਝੂਠੀਆਂ ਮੱਤਾਂ ਨੇ ਨਹੀਂ ਕਹਿੰਦੇ ਗਾਹਾਂ ਕੁਝ ਮਿਲਿਆ ਨਹੀਂ ਸਾਨੂੰ। ਇਹ ਤਾਂ ਸੱਚੀ ਮੱਤ ਨੇ ਕਿਹਾ ਵੀ ਦੱਸੋ ਇਹ ਕਿਹੜੀ ਮੱਤ ਚੋਂ ਕੀ ਮਿਲਦਾ, Gurmat ਤੋਂ ਸਿਵਾ ਦੱਸੋ ਕਿਹੜੀ ਮੱਤ ਚੋਂ ਕੀ ਮਿਲਦਾ। ਇਹ ਤਾਂ ਸੱਚੀ ਮੱਤ ਚੈਲੰਜ ਕਰਦੀ ਹੈ ਸਾਰਿਆਂ ਨੂੰ। ਦੂਆ ਤਾਂ ਕਹਿਣਾ ਨਹੀਂ ਕੋਈ ਸਾਨੂੰ ਕੁਝ ਮਿਲਿਆ ਨਹੀਂ ਜਾਂ ਫਲਾਨੀ ਮੱਤ ਚੋਂ ਕੁਝ ਮਿਲਦਾ ਨਹੀਂ। ਉਹ ਕਹਿੰਦਾ ਸਾਨੂੰ ਕਹਿ ਦੂਗਾ, ਤੈਨੂੰ ਦੱਸ ਕੀ ਮਿਲਿਆ ਤੂੰ ਦਿਖਾ।
ਠੀਕ। ਤ੍ਰੈ ਗੁਣ ਇਨਕੇ ਵਸ ਕਿਨੇ ਨਾ ਮੋੜੀਐ, ਭਰਮ ਕੋਟ ਮਾਇਆ ਖਾਈ, ਕਹੋ ਕਿਤ ਬਿਧ ਤੋੜੀਐ।
ਤਿੰਨ ਗੁਣ ਇਹਨਾਂ ਦੇ ਵਾਸਤੇ ਨੇ, ਜਨਮ ਲੈ ਸਕਦੇ ਨੇ, ਜਨਮ ਦੇ ਸਕਦੇ ਨੇ, ਪਾਲਣਾ ਕਰ ਸਕਦੇ ਨੇ, ਮਾਰ ਸਕਦੇ ਨੇ, ਮਰ ਸਕਦੇ ਨੇ। ਤ੍ਰੈ ਗੁਣ ਨੇ, ਭਰਮ ਤੋਂ ਬਾਹਰ ਨਹੀਂ ਗਏ, ਭਰਮ ਦੀ ਖਾਈ ਨਹੀਂ ਟੁੱਟੀ ਇਹਨਾਂ ਤੇ। ਇਹ ਤੇ ਬਿਦ ਤੋੜੀਏ, ਇਹ ਖਾਈ ਕਿਵੇਂ ਪਾਰ ਕਰੀਏ। ਦੁਆਇ ਵਾਰ ਕੋਟ ਤੇ ਵਾਰ ਖਾਈ, ਤੀਜੀ ਖਾਈ ਦੇ ਵਿੱਚ ਨੇ, ਤੀਜੀ ਖਾਈ ਨਹੀਂ ਪਾਰ ਕਰ ਸਕਦੇ। ਜਿੰਨੀਆਂ ਵੀ ਮੱਤਾਂ ਨੇ ਪਈਆਂ, ਦੋ ਖਾਈਆਂ ਪਾਰ ਕਰ ਸਕਦੇ ਨੇ, ਤੀਜੀ ਖਾਈ ਨਹੀਂ ਪਾਰ ਹੁੰਦੀ। ਤੀਜੀ ਖਾਈ Gurmat ਨੇ ਪਾਰ ਕਰਾਉਣੀ, ਤੀਜੀ ਖਾਈ ਨਹੀਂ ਪਾਰ ਹੁੰਦੀ। ਭਰਮਗੜ ਟੁੱਟੂਗਾ ਤਾਂ ਤੀਜੀ ਖਾਈ ਪਾਰ ਹੋਊ। ਭਰਮਗੜ ਤੋੜੀਐ।
ਹਾਂਜੀ, ਕਹੋ ਕਿਤ ਵਿਧੀ ਤੋੜੀਐ।
ਹਾਂ ਦੱਸੋ ਵਿਧੀ ਦੱਸੋ, ਭਰਮ ਤੋੜ ਸਮਝਾਓ ਕਿ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ। ਗੁਰਪੂਰਾ ਆਰਾਧ ਬਿਖਮ ਦਲ ਫੋੜੀਐ, ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ।
ਗੁਰਪੂਰੇ ਦੀ ਆਰਾਧਨਾ ਕਰੋਗੇ, ਜਿਹੜਾ ਬਿਖਮ ਦਾਲਾ ਹੈ ਔਗਣਾਂ ਦਾ ਤਾਂ ਟੁੱਟੂਗਾ ਹੈ। ਜੇ ਗੁਰਪੂਰਾ ਹੀ ਆ ਗਿਆ ਉਹ ਤਾਂ ਕੱਲਾ ਹੀ ਬਥੇਰਾ, ਉਹ ਕੱਲਾ ਹੀ ਬਥੇਰਾ, ਇਹਨਾਂ ਕੋਲ ਕੀ ਹੈ ਵਿਚਾਰਿਆਂ ਨੂੰ ਬੋਲਣ ਨੂੰ ਫਿਰ ਰਹਿ ਜਾਂਦਾ। ਇੱਕ ਦੂਜੇ ਦੇ ਪਿੱਛੇ ਲੁਕਣ ਲੱਗ ਜਾਂਦੇ ਨੇ। ਉਹਨੇ ਨਾ ਚਰਚਾ ਕਰਨ, ਇੱਕ ਦੂਜੇ ਦੇ ਪਿੱਛੇ ਲੁਕਣ ਲੱਗ ਜਾਂਦੇ ਨੇ।
ਵੀ ਇਹ ਬੋਲੂਗਾ ਬੇਇੱਜ਼ਤੀ ਇਹਦੀ ਹੋ ਜੂਗੀ, ਜੇ ਮੈਂ ਬੋਲ ਪਿਆ ਬੇਇੱਜ਼ਤੀ ਮੇਰੀ ਹੋਊ।
ਠੀਕ ਹੈ ਜੀ।
ਸਵਾਲ ਤਾਂ ਇੱਕੋ ਹੀ ਹੁੰਦੇ ਨੇ ਸਾਰਿਆਂ ਦੇ, ਸਵਾਲ ਨਾਲ ਨਹੀਂ ਬਹੁਤਾ ਫਰਕ ਹੁੰਦਾ।
ਹਉ ਤਿਸ ਅੱਗੇ ਦਿਨ ਰਾਤ ਰਹਾਂ ਕਰ ਜੋੜੀਐ।
ਜਦ ਗੁਰ ਪੂਰਾ ਆਰਾਧ ਲਿਆ, ਜਦ ਨਾਮ ਮਿਲ ਗਿਆ, ਪਰ ਟੁੱਟ ਗਿਆ ਔਗਣਾਂ ਦੇ ਸਾਰੇ। Nanak ਔਗਣ ਜਿੱਤਨੇ ਤੇਤੇ ਗਲੀ ਜੰਜੀਰ ਸਾਰੀ ਜੰਜੀਰ ਟੁੱਟ ਗਈ, ਭਵ ਸਾਗਰ ਤੋਂ ਪਾਰ ਹੋ ਗਿਆ। ਹਾਂ ਤਿਸ ਅੱਗੇ ਦਿਨ ਰਾਤ ਰਹਾਂ ਕਰ ਜੋੜੀਐ। ਜਿਹੜਾ ਇਹ ਵਿਧੀ ਸਮਝਾ ਦੇਵੇ ਨਾ ਬਿਖਮ ਦਲ ਤੋੜਨ ਦੀ, ਉਹਦੇ ਅੱਗੇ ਮੈਂ ਦਿਨ ਰਾਤ ਹੱਥ ਜੋੜ ਕੇ ਖੜਾ ਰਹਾਂ। ਵਿਧੀ ਤਾਂ ਕੋਈ ਆਦਮੀ ਨੂੰ ਸਮਝਾਊ, ਗੱਲੇ ਦੱਸ ਦੇਵੇ ਵੀ ਐ ਨਿਕਲੂਗਾ, ਇਹ ਤੀਜੀ ਖਾਈ ਐ ਪਾਰ ਹੋਊਗੀ। ਆ ਵਿਧੀ ਹੈ Gurbani ਦੀ ਵਿਧੀ ਹੈ ਜਿਹੜੀ, ਇਹੀ ਸਮਝਾ ਦੇਵੇ ਕੋਈ ਤੇ ਛੁੱਟਣ ਦੀ ਵਿਧੀ ਹੈ Gurbani. ਫਾਂਸਣ ਕੀ ਵਿਧੀ ਸਭ ਕੋ ਜਾਣੇ, ਜਿੰਨੀਆਂ ਮੱਤਾਂ ਨੇ ਫਸਾਉਣ ਵਾਲੀ ਵਿਧੀ ਜਾਣਦੀ ਹੈ। ਤੀਜੀ ਖਾਈ ਸੁੱਟ ਦਿੰਦੀ ਨੇ, ਫੇਰ ਨਹੀਂ ਪੁੱਛਦੀ, ਫਿਰ ਕਹਿੰਦੀ ਹੈ ਕਿ ਖਾਣ ਪੀਣ ਨੂੰ ਬਹੁਤ ਕੁਝ ਖਾਓ ਪੀਓ ਲੁੱਟ ਕਰੋ। ਬਾਗ ਲੱਗੇ ਨੇ, ਖਾਈ ਕਿਹੜਾ ਛੋਟੀ ਜੀ, ਖਾਣ ਪੀਣ ਨੂੰ ਵਾਧੂ ਹੈ। ਲੋਕ ਮੱਥੇ ਟੇਕਦੇ ਨੇ ਆ ਕੇ।
ਹਉ ਤਿਸ ਅੱਗੇ ਦਿਨ ਰਾਤ ਰਹਾਂ ਕਰ ਜੋੜੀਐ। ਕਿਉਂਕਿ ਜਦੋਂ ਅਰਥ ਇੱਧਰ ਹੁੰਨੇ ਆ, ਉਹ ਕਹਿੰਦੇ ਮੇਰਾ ਦਿਲ ਕਰਦਾ ਕਿ ਇਹਨਾਂ ਵੈਰੀਆਂ ਤੋਂ ਬਚਣ ਲਈ ਮੈਂ ਉਸ ਪੂਰੇ ਗੁਰ ਅੱਗੇ ਦਿਨ ਰਾਤ ਹੱਥ ਜੋੜ ਕੇ ਖੜੋਤਾ ਰਹਾਂ।
ਭਰਮ ਨੂੰ ਝਟਕੇ ਤੇ ਬਿਨਾਂ ਭਰਮ ਪਿੱਛਾ ਨਹੀਂ ਛੱਡਦਾ, ਭਰਮ ਦੀ ਬੇਇੱਜ਼ਤੀ ਕਰੇ ਤੇ ਬਿਨਾਂ ਭਰਮ ਪਿੱਛੇ ਨਹੀਂ ਹਟਦਾ। ਬੇਇੱਜ਼ਤੀ ਕਿਹਨੇ ਕਰਨੀ ਹੈ? ਤੈਂ ਕਰਨੀ ਹੈ ਕਿਸੇ ਕਰਾਉਣੀ? ਉਹ ਜਾਣ ਦੇ ਤੂੰ ਚੇਤਨ ਨੇ ਥਪੜਾ ਦੇ ਫੜ ਕੇ, ਮਗਰੋਂ ਆਪਣੇ ਲਾਉਣੇ ਨੇ, ਇਹ ਆਪੇ ਮਗਰ ਪਾਏ ਨੇ ਕਿਸੇ ਦੇ ਪਾਸੇ।
ਕਰਦੇ ਅਰਥ ਹਮੇਸ਼ਾ ਹੱਥ ਕਰਦੇ ਆ, ਉੱਥੇ ਬਹੁਤ ਭੇਦ ਹੈ ਜੀ। ਜੀ ਕਰ ਤੋਂ ਭਾਵ ਮਨ ਚਿੱਤ ਲੈਣਾ ਜੀ, ਹੈ ਜੀ, ਮਨ ਚਿੱਤ ਨੂੰ ਜੋੜ ਕੇ
ਬਿਲਕੁਲ ਬਿਲਕੁਲ। ਪਰ ਮੈਨੂੰ ਇਹ ਨਹੀਂ ਸਮਝ ਆਈ, ਇਹ ਲੋਕ ਕਹਿੰਦੇ ਨੇ ਉਹਨਾਂ ਦੇ ਕਰ ਜੋੜ ਕੇ ਰਹੋ ਗੁਰ ਦੇ ਸਾਹਮਣੇ। ਇਹਨਾਂ ਨੂੰ ਇਹ ਨਹੀਂ ਪਤਾ ਜਿੰਨੀ ਆਤਮ ਜਾਣੇ ਪਰਮਾਤਮਾ ਸੋਈ, ਪਰਮਾਤਮਾ ਤਾਂ ਇਹ ਆਪੇ ਬਣ ਜਾਂਦਾ, ਫਿਰ ਕਰ ਕਿਹਦੇ ਅੱਗੇ ਜੋੜਨੇ ਨੇ? ਜਿੰਨੀ ਆਤਮ ਜਾਣੇ ਪਰਮਾਤਮਾ ਸੋਈ, ਇਹ ਤਾਂ ਪਰਮਾਤਮਾ ਆਪ ਬਣ ਜਾਂਦਾ, ਹੱਥ ਕਿਹਦੇ ਅੱਗੇ ਜੋੜਨੇ ਨੇ? ਤੋਂ ਵੱਡੀ ਤਾਂ ਕੋਈ ਪਦਵੀ ਉਹਦੀ।
ਬਸ ਗੁਰ ਦੇ ਅੱਗੇ ਕਹਿੰਦੇ
ਪਤਾ ਇਹ ਇਹਨਾਂ ਨੂੰ ਕੱਖ ਨਹੀਂ ਪਤਾ। ਇਹ ਤੋਂ ਸਾਬਤ ਹੁੰਦਾ ਵਿਦਵਾਨਾਂ ਨੂੰ ਕੱਖ ਨਹੀਂ ਪਤਾ Gurbani ਬਾਰੇ। ਇਹ ਸਨਾਤਨੀ ਹਿੰਦੂ ਨੇ ਜਿਵੇਂ ਮੂਰਤੀ ਮੂਹਰੇ ਰੋਜ਼ ਜਾ ਕੇ ਹੱਥ ਜੋੜਦੇ ਨੇ, ਹੱਥ ਜੋੜ ਗਿੱਜੇ ਨੇ। ਸਨਾਤਨੀ ਹਿੰਦੂਆਂ ਦੀ ਅਰਥਾਈ ਹੋਈ ਬਾਣੀ ਹੈ।
ਪੂਰਾ,
ਰੋਜ਼ ਹੱਥ ਜੋੜਨ ਦਾ ਇਸ਼ਾਰਾ ਕਰਤਾ, ਰੋਜ਼ ਹੱਥ ਜੋੜੋ।
ਪਰ ਪੂਰਾ ਗੁਰ ਨਹੀਂ ਦੱਸਦੇ ਕੌਣ ਹੈ ਨਾ। ਮੈਂ ਉਸ ਪੂਰੇ ਗੁਰ ਅੱਗੇ ਦਿਨ ਰਾਤ ਹੱਥ ਜੋੜ ਕੇ ਖੜਾ ਰਹਾਂ, ਫਿਰ ਸੌਵਾਂ ਨਾ, ਮੈਂ ਰੋਟੀ ਨਾ ਖਾਵਾਂ, ਇਹ ਕੰਮ ਕਿਵੇਂ ਕਰਾਂਗਾ? ਠੀਕ ਹੈ ਜੀ। ਉਹਨਾਂ ਨੂੰ ਸਮਝ ਨਹੀਂ ਆਈ ਗੱਲ ਵੀ ਇਹ ਅੰਦਰਲੇ ਸਰੀਰ ਦੀ ਗੱਲ ਹੈ, ਅੰਦਰਲੇ ਮਨ ਔਰ ਚਿੱਤ ਨੂੰ ਜੋੜ ਕੇ ਰੱਖਣਾ ਹਮੇਸ਼ਾ।
ਹਾਂਜੀ।